ਦੇਖੋ, ਤੁਹਾਡੇ ਸਾਹਮਣੇ ਹੀ ਆ, ਜਰਾ ਵੀਡੀਓ ਦਰਸ਼ਕਾਂ ਨੂੰ ਦਿਖਾ ਦਿਓ ਕਿ ਪਿੰਡਾਂ ਦੇ ਲੋਕ ਕਿਵੇਂ ਆਪ ਮੁਹਾਰੇ ਪਿੰਡਾਂ ਦੇ ਲੋਕ ਕਿਵੇਂ ਆਪ ਮੁਹਾਰੇ ਹੋ ਕੇ ਬੀਜੇਪੀ ਨੂੰ ਸਮਰਥਨ ਦੇ ਰਿਹਾ। ਤੁਸੀਂ ਯਾਰ ਆਪਣੀ ਵੀਡੀਓ ਬਣਾ ਕੇ ਦਰਸ਼ਕਾਂ ਨੂੰ ਦਿਖਾ ਦੇਣਾ। ਜਿੰਨਾ ਪਿਆਰ ਮੈਨੂੰ ਸ਼ਹਿਰਾਂ 'ਚੋਂ ਮਿਲ ਰਿਹਾ, ਉਸ ਤੋਂ ਕਈ ਗੁਣਾ ਜ਼ਿਆਦਾ ਪਿਆਰ ਮੈਨੂੰ ਪਿੰਡਾਂ 'ਚੋਂ ਮਿਲ ਰਿਹਾ ਔਰ ਇਸ ਵਾਰ ਬ- ਇਤਿਹਾਸਿਕ ਜਿੱਤ ਹੋਣੀ ਹੈ ਬੀਜੇਪੀ ਦੀ। ਕੋਈ ਭਗਵੰਤ ਮਾਨ ਜੀ ਹੁਣ ਆਪਣੀ ਘਰ ਵਾਲੀ ਨੂੰ ਸੁਣਾਉਣ ਜੋਗੇ ਰਹਿ ਜਾਣੇ ਚੌਵੀ ਤੋਂ ਬਾਅਦ। ਤੁਸੀਂ ਦੇਖੀ ਜਾਓ, ਚਾਰ ਜੂਨ ਆਉਣ ਦਿਓ, ਜ਼ੀਰੋ ਸੀਟ ਆਉਣੀ ਹੈ, ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਕੇਜਰੀਵਾਲ ਨੇ ਲੱਤ ਮਾਰ ਕੇ ਥੱਲੇ ਲਾ ਦੇਣਾ, ਫਿਰ ਭਾਬੀ ਨੂੰ ਕਿਕਲੀਆਂ ਸੁਣਾਈ ਜਾਵੇ ਬੈਠਾ, ਨਾਲੇ ਇਹਦਾ ਦਿਲ ਲੱਗਿਆ ਰਹੂ। ਇਸ ਵੇਲੇ ਮੋਦੀ ਸਾਹਿਬ ਦੇ ਮੁਕਾਬਲੇ ਹੈ ਕੌਣ ਜੀ? ਆ ਕੇਜਰੀਵਾਲ ਵਿਚਾਰਾ ਜ਼ਮਾਨਤ ਤੇ ਮਸਾਂ ਮਿੰਨਤਾਂ ਤਰਲੇ ਕਰਕੇ ਆਇਆ, ਇੱਕ ਤੋਂ ਬਾਅਦ ਫੇਰ ਇਹਨੇ ਵਾਪਸ ਤਿਹਾੜ ਚਲ ਜਾਣਾ। ਪਿੱਛੇ ਪਿੱਛੇ ਭਗਵੰਤ ਮਾਨ ਦੀ ਤਿਆਰੀ ਆ ਤੇ ਮੈਨੂੰ ਪਤਾ ਲੱਗਿਆ ਰੋੜੀ ਨੇ ਵੀ ਗੱਡੀ ਪਿੱਛੇ ਨੂੰ ਲਾਈ ਆ।
ਇੰਨੀ ਧੁੱਪ ਦੇ ਵਿੱਚ ਚਾਰ ਸੌ ਬੰਦਾ ਬਾਹਰ ਬੈਠਾ, ਸਿਖਰ ਦੁਪਹਿਰਾ ਇਸ ਵੇਲੇ, ਤਾਂ ਇਹ ਤੋਂ ਪਤਾ ਲੱਗ ਸਕਦਾ ਤੁਹਾਨੂੰ ਭਈ ਕਿੱਦਾਂ ਦਾ ਜਿਹੜਾ ਲੋਕਾਂ ਦਾ ਰਿਸਪੌਂਸ ਹੈ।
ਮੁਕਾਬਲਾ ਕਿਹਦੇ ਨਾਲ ਹੋਵੇਗਾ, ਤੁਹਾਨੂੰ ਲੱਗਦਾ?
ਮੋਦੀ ਸਾਹਿਬ ਦੇ ਮੁਕਾਬਲੇ 'ਚ ਹੈ ਹੀ ਕੋਈ ਨਹੀਂ। ਇਹ ਮੋਦੀ ਸਾਹਿਬ ਦਾ ਹੀ ਰੂਪ ਖੜੇ ਸਾਡੇ ਕੋਲ।